ਸਟੇਡੀਅਮ ਵਿਖੇ ਜਿਹੜੇ ਪੰਜਾਬ ਸਰਕਾਰ ਵੱਲੋਂ ਮੈਚ ਹੋਏ ਗਏ ਸਰ, ਇਸ ਸੰਬੰਧੀ ਕੀ ਕਹਿਣਾ?
ਬਹੁਤ ਹੀ ਸੋਹਣਾ ਉਪਰਾਲਾ ਹੈਗਾ ਪੰਜਾਬ ਸਰਕਾਰ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਜਦੋਂ ਦੀ ਸਰਕਾਰ ਬਣੀ ਹੈ 2022 ਤੋਂ ਬਾਅਦ ਖੇਡਾਂ ਵਤਨ ਪੰਜਾਬ ਦੀਆਂ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਉਲੀਕਿਆ ਗਿਆ ਹੈਗਾ। ਪਹਿਲਾਂ ਬਲਾਕ ਪੱਧਰੀ ਸਮਾਗਮ ਹੁੰਦੇ ਨੇ, ਉਸ ਤੋਂ ਬਾਅਦ ਫਿਰ ਜ਼ਿਲ੍ਹਾ ਪੱਧਰੀ ਹੁੰਦੇ ਨੇ, ਫਿਰ ਜ਼ੋਨ ਪੱਧਰੀ ਹੁੰਦੇ ਨੇ, ਫਿਰ ਸਟੇਟ ਪੱਧਰੀ ਹੁੰਦੇ ਨੇ। ਤੇ ਉਸ ਤੋਂ ਬਾਅਦ ਜਿਹੜੇ ਖਿਡਾਰੀ ਪਹਿਲੇ, ਦੂਜੇ ਜਾਂ ਤੀਜੇ ਸਥਾਨ ਤੇ ਆਏ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦੇ ਪੰਜਾਬ ਸਰਕਾਰ ਉਹਨਾਂ ਨੂੰ ਮਾਨ ਧਾਨ ਵੀ ਦਿੰਦੀ ਹੈਗੀ ਹੈ। ਤੋ ਬਹੁਤ ਸੋਹਣਾ ਉਪਰਾਲਾ ਹੈਗਾ। ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਆ, ਉਹਨੂੰ ਸਹੀ ਦਿਸ਼ਾ ਦੇ ਉੱਤੇ ਲਗਾਉਣਾ, ਇਹ ਪੰਜਾਬ ਸਰਕਾਰ ਬਹੁਤ ਅੱਛਾ ਕਰਮ ਕਰ ਰਹੀ ਹੈਗੀ ਹੈ। ਤੇ ਨਸ਼ਾ ਮੁਕਤ ਪੰਜਾਬ, ਉਹਨੂੰ ਵੀ ਠੱਲ੍ਹ ਪਏਗੀ। ਲੋਕਾਂ ਦਾ, ਬੱਚਿਆਂ ਦਾ, ਖਿਡਾਰੀਆਂ ਦਾ ਜਿਹੜਾ ਰੁਝਾਨ ਹੈਗਾ ਉਹ ਖੇਡਾਂ ਵੱਲ ਜੇ ਹੋਏਗਾ ਤੇ ਦੂਸਰੇ ਪਾਸੇ, ਗਲਤ ਪਾਸੇ ਵੱਲ ਨਹੀਂ ਜਾਏਗਾ। ਤੋ ਬਹੁਤ ਅੱਛਾ ਰੁਝਾਨ ਹੋਣ ਦੇ ਕਰਕੇ ਵੱਧ ਤੋਂ ਵੱਧ ਖਿਡਾਰੀਆਂ ਦੇ ਵਿੱਚ ਜੋਸ਼ ਵੀ ਹੈਗਾ। ਤੇ ਅੱਜ ਇੱਥੇ ਉਦਘਾਟਨ ਕੀਤਾ ਹੈਗਾ ਸਾਡੇ ਮਾਨਯੋਗ ਜ਼ਿਲ੍ਹਾ ਚੇਅਰਮੈਨ ਪਲੈਨਿੰਗ ਬੋਰਡ ਦੇ ਜਿਹੜੇ ਸਾਡੇ ਚੇਅਰਮੈਨ ਨੇ ਲਲਿਤ ਸਕਲਾਨੀ ਮੈਮ, ਸਪੈਸ਼ਲੀ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਉਦਘਾਟਨ ਕੀਤਾ ਹੈਗਾ। ਤੇ ਉਹਨਾਂ ਦੇ ਨਾਲ ਜਿਹੜੇ ਸਾਡੇ ADC ਸਾਹਿਬ ਨੈਣ ਜੱਸਲ ਜੀ ਔਰ ਕਿਰਨ ਸ਼ਰਮਾ ਜੀ ਵੀ ਉੱਥੇ ਪਹੁੰਚੇ ਹੋਏ ਨੇ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਬਹੁਤ ਸੋਹਣਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਬਣਾਉਣ ਦੇ ਲਈ, ਖੁਸ਼ਹਾਲ ਬਣਾਉਣ ਦੇ ਲਈ, ਨਸ਼ਾ ਮੁਕਤ ਪੰਜਾਬ ਕਰਨ ਦੇ ਲਈ, ਨਵੀਂ ਪੀੜ੍ਹੀ ਨੂੰ ਇੱਕ ਚੰਗੀ ਦਿਸ਼ਾ ਦੇ ਵਿੱਚ ਲੈ ਕੇ ਜਾਣ ਦੇ ਲਈ, ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਬਾਹਰਲੇ ਦੇਸ਼ਾਂ ਵਿੱਚ ਨਾ ਜਾਵੇ, ਇੱਥੇ ਹੀ ਸੈਟਲ ਹੋਵੇ। ਆਪਣੇ ਦਿਲ ਦੇ ਟੁਕੜਿਆਂ ਨੂੰ ਅਸੀਂ 20-20, 25-25 ਲੱਖ ਰੁਪਈਆ ਲਗਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੇਜਦੇ ਹਾਂ, ਪਰ ਉੱਥੇ ਜਾ ਕੇ ਫਿਰ ਉੱਥੇ ਦੇ ਸਿਸਟਮ ਦੇ ਵਿੱਚ ਰਚ ਮਿਚ ਜਾਂਦੇ ਨੇ ਤੇ ਸਾਡੇ ਪੰਜਾਬ ਦਾ ਸੱਭਿਆਚਾਰ ਭੁੱਲ ਜਾਂਦੇ ਨੇ। ਇਸ ਕਰਕੇ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਦੁਬਾਰਾ ਤੋਂ ਬਣਿਆ ਰਵੇ, ਰੰਗਲਾ ਪੰਜਾਬ ਬਣੇ ਤੇ ਸਾਡਾ ਜਿਹੜਾ ਕਪੂਰਥਲਾ ਹੈ ਦੁਬਾਰਾ ਤੋਂ ਪੈਰਿਸ ਆਫ ਪੰਜਾਬ ਬਣਾਉਣ ਦੇ ਲਈ ਅਸੀਂ ਇੱਕ ਬਹੁਤ ਸਾਰਾ ਉਪਰਾਲਾ ਕਰ ਰਹੇ ਹਾਂ। ਇੰਪਰੂਵਮੈਂਟ ਟਰਸਟ ਕਪੂਰਥਲਾ ਵੱਲੋਂ ਜਿੰਨੇ ਵੀ ਕਪੂਰਥਲੇ ਦੇ ਜ਼ਿਲ੍ਹੇ ਦੇ ਵਿੱਚ ਆਪਣੇ ਇਸ ਏਰੀਏ ਦੇ ਵਿੱਚ ਬੂਟੇ ਲਗਾਉਣ ਦਾ ਜਿਹੜਾ, ਪੌਦੇ ਲਗਾਉਣ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ ਹੋਇਆ ਸੀ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਪੂਰਥਲਾ ਨਿਵਾਸੀਆਂ ਨੂੰ, ਜਿੰਨੇ ਵੀ ਸੇਵਾਦਾਰ ਨੇ ਕਪੂਰਥਲੇ ਦੇ, ਚਾਹੇ ਕੋਈ NGO ਵਾਲੇ ਨੇ, ਚਾਹੇ ਧਾਰਮਿਕ ਸੰਸਥਾਵਾਂ ਨੇ, ਇਹ ਬਿਲਕੁਲ ਫ੍ਰੀ ਆਫ ਕਾਸਟ ਜਿਹੜੇ ਪੌਦੇ ਹੈਗੇ ਨੇ ਇੰਪਰੂਵਮੈਂਟ ਟਰਸਟ ਕਪੂਰਥਲਾ ਵਿਖੇ ਦਿੱਤੇ ਜਾ ਰਹੇ ਨੇ। ਤੇ ਆ ਕੇ ਇੱਥੇ ਪੌਦੇ ਲੈ ਕੇ ਜਾਓ ਤੇ ਪੌਦੇ ਆਪਣੇ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਪਾਰਕਾਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਜ਼ਰੂਰ ਲਗਾਓ, ਤਾਂ ਕਿ ਸਾਡਾ ਜਿਹੜਾ ਪੰਜਾਬ ਹੈਗਾ ਦੁਬਾਰਾ ਤੋਂ ਆਕਸੀਜਨ ਜਿਹੜੀ ਕਮੀ ਹੋ ਰਹੀ ਹੈ ਉਹਨੂੰ ਠੀਕ ਕੀਤਾ ਜਾ ਸਕੇ। ਤੇ ਇੱਥੇ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਮੈਂ, ਜਿੰਨੇ ਵੀ ਇੱਥੇ ਬੱਚੇ ਆਏ ਹੋਏ ਨੇ ਸਟੇਡੀਅਮ ਦੇ ਵਿੱਚ, ਤੇ ਮੇਰੀ ਡਿਸਟ੍ਰਿਕਟ ਸਪੋਰਟਸ ਅਫਸਰ ਮੈਡਮ ਜਿਹੜੇ ਹੈਗੇ ਨੇ ਨਵਦੀਪ ਜਿੰਦਲ, ਇਹਨਾਂ ਨਾਲ ਵੀ ਗੱਲ ਹੋ ਗਈ ਹੈ। ਸਾਰੇ ਅਫਸਰ ਸਾਹਿਬਾਨ ਨੇ, ਇਹਨਾਂ ਨੂੰ ਇਹੀ ਕਿਹਾ ਗਿਆ ਕਿ ਤੁਸੀਂ ਹਰੇਕ ਬੱਚੇ ਨੂੰ ਇੱਕ ਇੱਕ ਦੋ ਦੋ ਪੌਦੇ ਲਗਾਉਣ ਲਈ ਪ੍ਰੇਰਿਤ ਕਰੋ। ਪੌਦੇ ਚਾਹੇ ਮੇਰੇ ਕੋਲ ਤੁਸੀਂ ਲੈ ਕੇ ਜਾਓ, ਅਸੀਂ ਪੌਦੇ ਲਗਾ ਕੇ ਇਸ ਕਪੂਰਥਲੇ ਨੂੰ ਹਰਿਆ ਭਰਿਆ ਕਰਾਂਗੇ। ਤੇ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਪੂਰੀ ਇਸ ਟੀਮ ਦੇ ਉੱਤੇ ਸਮਰਪਿਤ ਨੇ ਪੌਦੇ ਲਗਾਉਣ ਦੇ ਲਈ ਔਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ NRI ਭਾਈਚਾਰਾ ਵੀ ਪੂਰੀ ਸਪੋਰਟ ਕਰ ਰਿਹਾ। ਤੇ ਇਹ ਜਿਹੜਾ ਅਸੀਂ ਇੱਕ ਬੀੜਾ ਉਠਾਇਆ ਹੈਗਾ ਤੇ ਸਾਡਾ ਸਹਿਯੋਗ ਜ਼ਰੂਰ ਦਿਓ ਜੀ ਹਰਿਆ ਭਰਿਆ ਬਣਾਉਣ ਦੇ ਲਈ।
ਸਰ, ਜਿਹੜੇ ਮੈਚ ਵਾ, ਉਹ ਅੱਗੇ ਹੋਰ ਵੀ ਮੈਚ ਹੋਣਗੇ?
ਇਹ ਹੈਗੇ ਨੇ ਬਲਾਕ ਪੱਧਰੀ ਮੈਚ। ਇਸ ਤੋਂ ਬਾਅਦ ਜਿਹੜੇ ਇਹ ਮੈਚ ਜ਼ਿਲ੍ਹਾ ਪੱਧਰੀ, ਜ਼ੋਨ ਪੱਧਰੀ ਤੇ ਫਿਰ ਪੰਜਾਬ ਪੱਧਰੀ ਹੋਣਗੇ। ਤੇ ਜਿੱਦਾਂ ਜਿੱਦਾਂ ਵੀ ਬੱਚੇ ਜਿਹੜੇ ਹੈਗੇ ਨੇ, ਸਾਡੇ ਖਿਡਾਰੀ ਨੇ, ਪਹਿਲੇ, ਦੂਜੇ, ਤੀਜੇ ਸਥਾਨ ਤੇ ਆਣਗੇ, ਜਿਹੜੀ ਜਿਹੜੀ ਜ਼ੋਨ ਦੇ ਵਿੱਚ ਚਾਹੇ ਜ਼ਿਲ੍ਹੇ ਦੇ ਵਿੱਚ ਆਣਗੇ, ਤੇ ਅਸੀਂ ਉਹਨਾਂ ਨੂੰ ਫਿਰ ਉੱਦਾਂ ਹੀ ਪੰਜਾਬ ਸਰਕਾਰ ਸਨਮਾਨਿਤ ਕਰੇਗੀ।